ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel P B ਤੇਰਾਂ ਵਾਲੇ ਤੇ। I hope ਤੁਸੀਂ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਜੀ। ਲਓ ਜੀ, ਅੱਜ ਫੇਰ ਆਪਾਂ ਸਵੇਰੇ ਸਵੇਰੇ ਤਿਆਰ ਹੋ ਗਏ ਹਨਾ। ਪੰਦਰਾਂ ਵੀਹ ਦਿਨ ਹੋ ਗਏ ਰੋਜ਼ ਐਵੇਂ ਨਵੇਂ ਨਵੇਂ ਸੂਟ ਪਾ ਕੇ ਤਿਆਰ ਹੁੰਦਿਆਂ ਨੂੰ ਹਨਾ, ਤੇ ਸਿਹਤ ਵੀ ਖਰਾਬ ਹੋਈ ਪਈ ਆ ਹਨਾ, ਬਿਮਾਰ ਹੋਏ ਪਏ ਆਂਗੇ। ਤੇ ਕੱਲ੍ਹ ਆਪਾਂ ਤੁਹਾਨੂੰ ਦੱਸਿਆ ਸੀਗਾ, ਆਪਾਂ ਗਏ ਸੀਗੇ ਵਿਆਹ ਲੁਧਿਆਣੇ। ਉੱਥੇ ਸਾਡੇ ਰਹਿੰਦੇ ਸੀਗੇ ਦਾਦਾ ਜੀ ਦੇ ਭਾਈ ਰਹਿੰਦੇ ਸੀਗੇ, ਉਹਨਾਂ ਦੀ ਫੈਮਿਲੀ ਹੈਗੀ, ਤੇ ਚਾਚਾ ਜੀ ਦੇ ਬੇਟੇ ਦਾ ਵਿਆਹ ਸੀਗਾ ਤੇ ਸਾਰੇ ਇਕੱਠੇ ਹੋ ਕੇ ਉੱਥੇ ਗਏ ਸੀ। ਤੇ ਅੱਜ ਉਹ ਇੱਥੇ ਆਉਣਗੇ ਮੱਥਾ ਟੇਕਣਾ ਨਾ ਆਪਣੇ ਵੀ ਬਾਬਿਆਂ ਦੀ ਜਗ੍ਹਾ ਤੇ। ਤੇ ਹੁਣ ਆਪਾਂ ਰੈਡੀ ਹੋ ਕੇ ਚੱਲਦੇ ਹਾਂ ਆਪਣੇ ਦੂਸਰੇ ਚਾਚਾ ਜੀ ਕੇ ਘਰ, ਤੇ ਉਹਨਾਂ ਦੇ ਘਰ ਆਪਾਂ ਕਰਦੇ ਹਾਂ ਨਾ ਰੋਟੀ ਪਾਣੀ ਦੀ ਤਿਆਰੀ, ਤੇ ਕਿਉਂਕਿ ਉਹ ਵੀ ਪੰਦਰਾਂ ਵੀਹ ਜਣੇ ਆਉਣਗੇ। ਤੇ ਚਲੋ ਜੀ, ਤੁਹਾਨੂੰ ਵੀ ਨਾਲ ਨਾਲ ਸਾਰੇ ਵੀਡੀਓ ਦਿਖਾਵਾਂਗੇ ਕੀ ਕੀ ਮਨਾਉਂਦੇ ਆਪਾਂ, ਕਿਵੇਂ ਕਿਵੇਂ ਸਾਰੇ ਤਿਉਹਾਰ, ਮਤਲਬ ਤਿਉਹਾਰ ਨਹੀਂ ਸੌਰੀ, ਸਾਰੇ ਰੀਤੀ ਰਿਵਾਜ ਤੁਹਾਨੂੰ ਦਿਖਾਵਾਂਗੇ, ਤੇ ਬਣੇ ਰਹੋ ਵੀਡੀਓ ਦੇ ਨਾਲ ਜੀ।
ਸੋਲਾਂ ਨੂੰ, ਸੋਲਾਂ ਨੂੰ
ਨਹੀਂ, ਸਤਾਰਾਂ ਨੂੰ ਕਹਿੰਦੀ ਸੋਲਾਂ ਨੂੰ, ਸੋਲਾਂ ਚੱਲ।
ਤੁਸੀਂ ਆਏ ਅੱਜ।
ਦੇਵੇ ਵੀਰਾ ਕੱਚੇ ਦੁੱਧਾਂ ਦੇ ਆ ਪਾਇਆ ਚੰਮ ਚੰਮ ਦੋਨਾਂ ਨੂੰ ਗੇੜੇ ਦੇਵੇ ਵੀਰਾ ਕੱਚੇ ਦੁੱਧਾਂ ਦੇ ਆ ਪਾਇਆ। ਤੁਸੀਂ ਗਾ ਲਓ ਛੰਮ ਛੰਮ ਗੇੜੇ ਦੇ ਨੀ ਭਾਬੋ ਕੱਚੀ ਲੱਸੀ ਦੀ ਪੁਲੀ। ਕਿੱਧਰ ਆ ਗਈਆਂ? ਤੁਸੀਂ ਗਾ ਲਓ।
ਕੋਈ ਹੈ ਨਹੀਂ ਕੋਈ ਨਾਲ, ਕੋਈ ਹੈ ਨਹੀਂ ਨਾਲ।
ਦੇਨੀ ਬਾਬੋ ਕੱਚੀ ਲੱਸੀ ਦੀ ਏ ਪਾਈਏ ਛੰਮ ਛੰਮ ਗੇੜੇ ਦੇਨੀ ਬਾਬੋ ਕੱਚੀ ਲੱਸੀ ਦੀ ਏ ਪਾਈਏ। ਕੁਮਾਰਿਆਂ ਨੂੰ ਦੇ ਵਹੁਟੀਆਂ। ਸ਼ੁਰੂ ਤੋਂ ਗਾਉਣਾ।
ਪਤਾ ਨਹੀਂ ਭੂਆ ਜੀ, ਆਉਂਦਾ ਨਹੀਂ।
ਕਿਵੇਂ ਸ਼ੁਰੂ ਤੋਂ? ਕੁਮਾਰਿਆਂ ਨੂੰ ਦਿਓ ਵਹੁਟੀਆਂ, ਵਿਆਹਿਆਂ ਨੂੰ ਦਿਓ ਲਾਲ।
ਐਂ ਕਹਿ ਦੋ ਬਸ ਜਿਵੇਂ। ਹੁਣ ਤੀਜਾ ਚੱਲੂਗਾ ਹੀ।
ਕੁਮਾਰਿਆਂ ਨੂੰ ਦੇਵੋ ਵਹੁਟੀਆਂ, ਕੋਈ ਵਿਆਹਿਆਂ ਨੂੰ ਦੇਵੋ, ਵੇ ਬਾਬਾ ਜੀ ਕੰਨ ਕਰਿਓ ਲਾਲ।
ਦੇਵੇ ਵੀਰਾ ਕੱਚੇ ਦੁੱਧਾਂ ਦੇ ਦੇਵੇ ਵੀਰਾ ਕੱਚੇ ਦੁੱਧਾਂ ਦੇ ਆ ਪਾਲਿਆ। ਹਾਂ, ਚਾਰ ਹੋ ਗਏ। ਹੁਣ ਪੰਜਵਾਂ ਹੋ ਗਿਆ। ਹਾਂ, ਹੁਣ ਪੰਜਵਾਂ ਹੋਊਗਾ, ਫਿਰ ਉਹਨੂੰ ਮੂਹਰੇ ਕਰ ਗਿਰ ਜਾਏਗਾ ਬਿੱਟੂ। ਹਾਂ, ਪੰਜਵਾਂ ਉਹ ਮੂਹਰੇ ਹੋਊਗਾ।
ਹੁਣ ਪੰਜਵਾਂ ਸ਼ੁਰੂ ਹੋਊਗਾ ਇੱਥੋਂ।
ਹਾਂ, ਇੱਥੋਂ ਸ਼ੁਰੂ ਹੋਊਗਾ।
ਇੱਥੋਂ ਫਿਰ ਉਹਨੂੰ ਮੂਹਰੇ ਕਰ ਦੋ।
ਇਹਨੂੰ ਮੂਹਰੇ ਕਰਦੇ ਹੁਣ ਇੱਥੋਂ।
ਮਿੱਠਾ ਦੇ ਕੇ।
ਮੂਹਰੇ ਹੋ ਜਾ ਪੁੱਤ, ਬਾਹਰ ਤੂੰ ਮਗਰ ਹੋ ਜਾ ਪੁੱਤ। ਮੱਥਾ ਟੇਕ ਕੇ ਮੂਹਰੇ ਹੋ ਜਾ ਤੂੰ।
ਚਲੋ ਭੂਆ ਜੀ, ਗਾਓ ਗੀਤ।
ਚਲ ਬਸ।
ਗਾ ਇੱਕ ਵਾਰੀ ਗਾ ਦੇ ਤੇਰੀ ਵਾਰੀ।
ਇੱਕ ਤਾਂ ਉਹ ਗਾ ਦੇ। ਛਮ ਛਮ ਗੇੜੇ ਦੇਣੀ ਨੂੰ ਹੈ ਕੱਚੀ ਲੱਸੀ ਦੀ ਏ ਪਾਲੀਏ, ਛਮ ਛਮ ਗੇੜੇ ਦੇਣੀ ਨੂੰ ਹੈ ਕੱਚੀ ਲੱਸੀ ਦੀ ਏ ਪਾਲੀਏ।
ਥੋੜਾ ਹੌਲੀ।
ਆ ਜਾਂਦੀ ਜਿਵੇਂ ਚਾਬੀ ਦੇ ਕੇ ਚੱਲੀ ਆ। ਚਲੋ ਹੁਣ ਬੰਟੀ ਮੂਹਰੇ ਹੋ ਜਾਊਗਾ, ਮੱਥਾ ਟੇਕ ਕੇ ਬੰਟੀ ਮੂਹਰੇ ਹੋ ਜਾਊਗਾ। ਹੌਲੀ ਹੌਲੀ।
ਹੋ ਗਈ ਬਸ, ਬਸ ਹੋ ਗਈ। ਮੱਥਾ ਟੇਕ ਦੋ ਬਸ। ਹਾਂਜੀ ਹਾਂ, ਮੱਥਾ ਟੇਕਣਾ ਬਸ।
ਪੁੱਤ ਵੇ ਬਾਬੁਲਾ ਕੁਣ ਦਾ ਰੂਬੀ ਰੁੱਤ ਵੇ ਬਾਬੁਲਾ ਕੁਣ ਦਾ ਬਾਬੇ ਦੇ ਕੀ ਵੇ ਬਾਬੁਲਾ ਸੋਚੀ ਬੈ ਕੇ ਜੀ ਵੇ ਬਾਬੁਲਾ ਸੋਚੀ ਬੈ ਕੇ। ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ ਬਣੀਆਂ ਇੱਕ ਸਾਰ ਜੋੜੀਆਂ। ਆਸ ਕੱਚੇ ਦੁੱਧ ਦਾ ਨੱਚਦੇ ਪੰਮ ਕੇ ਨੂੰ ਲੱਪ ਖੰਡ ਦੀ ਗਲਾਸ, ਕੱਚੇ ਦੁੱਧ ਨੱਚਦੇ ਪੰਮ ਕੇ ਕਾ ਟੋਣੀ।
ਨੱਚੀਏ ਹਾਨੀ ਸੁਨੱਖੀਏ, ਸੱਸ ਨੂੰ ਨੱਚੀਏ ਹਾਨੀ ਸੁਨੱਖੀਏ। ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਵੀ ਦਿੱਤੀ ਜੁੱਤੀ, ਨਾਲੇ ਆਪ ਵੀ ਪਾਉਂਦੀ ਐ। ਮੇਰੀ ਸੱਸ ਸਹੇਲੀਆਂ ਵਰਗੀ, ਮੈਨੂੰ ਬਹੁਤ ਪਸੰਦ ਐ। ਮੇਰੀ ਸੱਸ ਸਹੇਲੀਆਂ।
ਹੋਰ ਆਈ ਰੁੱਤ ਮੂਰਲੇ ਰੁੱਤ ਨੂੰ ਅੱਜ ਵਿਆਹ ਦਾ ਮੈਂ ਮੂਰਲੇ ਰੁੱਤ ਨੂੰ ਅੱਜ ਵਿਆਹੀ ਰੁੱਤ ਚ ਵਿਆਹ। ਹਾਂ, ਕੱਢਾਂਗੇ ਆਪਾਂ ਵੀ।
ਆਪਾਂ ਤਾਂ ਇੱਧਰਲੀ ਸਾਈਡ ਵਗ ਜਾਂਦੇ ਆ, ਆਏ ਉੱਪਰ ਦੀ ਵਗ ਜਾਂਦੇ ਆ। ਆ ਜਾ, ਆਪਾਂ ਚੱਪਲਾਂ ਪਾ ਆਪਾਂ ਕਿਹਨੇ ਫਰਸ਼ ਨੇ ਨੰਗੇ ਤੋਂ।
ਉਹਨੂੰ ਮੱਥਾ ਟੇਕ ਓਏ।
ਬੰਟੀ ਦਾ ਬੰਟੀ ਦਾ ਟ- ਤਗੜਾ ਹੀ ਆ ਸਾਡਾ।
ਡਰੀ ਹੋਈ ਆ।
ਨਹੀਂ ਨਹੀਂ ਆਈ।
ਐਂ ਖੜੇ ਖੜੇ ਲਾ ਦੋ।
ਦੋ, ਤਿੰਨ।
ਤੇਰੀ ਵਾਰੀ ਨਹੀਂ ਹੋਲੀ ਹੋਣੀ, ਉਸ ਹਿਸਾਬ ਨਾਲ ਮਾਰੀ।
ਇੱਕ, ਦੋ, ਤਿੰਨ।
ਆ ਇੱਧਰ ਫੜਾਈਏ।
ਉਦੋਂ ਬਾਅਦ ਅਰਸ ਆ ਗਿਆ, ਫਿਰ ਇਹ ਆ ਗਿਆ।
ਚਲੋ ਖੇਡ ਲਓ ਭਾਈ, ਹੁਣ ਖੇਡਣੇ।
ਪੰਜ ਲਾ ਦੋ ਜੀ।
ਹਿੰਮਤ ਹੈਗੀ।
ਪੰਜ ਤੁਸੀਂ ਲਾ ਦੋ।
ਇੱਕ, ਦੋ, ਤਿੰਨ, ਚਾਰ।
ਦੋਨੇ ਜਣੇ ਸੱਤ ਸੱਤ ਲਾ ਦਿੰਦੇ ਆ।
ਦੋ ਰਹਿ ਗਈਆਂ, ਲਾ ਦੋ।
ਹੁਣ ਮੈਂ ਦੋ ਲਾਵਾਂ?
ਹਾਂ, ਹੋ ਗਈਆਂ। ਚੱਲ ਚਾਚੀ, ਹਮ ਲਾ ਜੋਤੀ।
ਬੰਟੀ ਤੂੰ ਪਿੱਛੇ ਹੋਇਆ।
ਸੱਚੀ ਲਾ ਦੀ ਉਹਨੇ।
ਇੱਕ, ਦੋ, ਤਿੰਨ, ਚਾਰ, ਪੰਜ।
ਚਾਰ ਲਾਈ।
ਦੋ ਰਹਿ ਗਈਆਂ। ਇੱਕ, ਦੋ।
ਤੂੰ ਲੱਭ ਕੇ ਲਾ ਦੇ।
ਹਾਏ, ਕੱਲੇ ਜੋਰ ਫਸਿਆ ਵਿਆ।
ਹੋਰ ਚਾਰ ਲਾਈ, ਚਾਰ।
ਇੱਕ, ਦੋ, ਤਿੰਨ, ਚਾਰ।
ਇੱਕ ਦਿਓਰ ਹੋਰ ਲੈ ਲਓ ਕੋਈ।
ਇੱਕ, ਦੋ, ਤਿੰਨ।
ਤੂੰ ਮੇਰੇ ਬਣਾ ਕੇ ਵੇਚ ਦੇ, ਮੈਂ ਕਰ ਲੂੰਗਾ।
ਬਸ ਬਸ ਬਸ।
ਇੱਕ, ਦੋ, ਆ ਕੀ ਹੋ ਗਿਆ? ਲਵੇੜਦੀਆਂ ਤਾਂ।
ਉੱਤੇ ਪਰਸ ਪਾਇਆ, ਪਰਸ ਤੇ ਮਾਰੀ ਆ।
ਹਾਏ। ਇੱਕ, ਦੋ, ਤਿੰਨ, ਬਸ।
ਵਰਨ ਆ ਜਾ ਓਏ। ਇੱਕ ਰਹਿ ਗਈ, ਇੱਕ ਰਹਿ ਗਈ। ਜ਼ੋਰ ਦੀ ਮੰਮੀ, ਭਾਬੀ ਜ਼ੋਰ ਦੀ ਮਾਰਨੀ ਸੀ।
ਜ਼ੋਰ ਵਾਲੀ ਆ ਤੁਹਾਡੇ ਤੇ ਆ ਗਈ ਸਾਰੀ। ਇੱਕ, ਦੋ, ਤਿੰਨ, ਚਾਰ, ਪੰਜ, ਪੰਜ।
ਇਹ ਨਵੀਆਂ ਤੇ ਮਾਰਦਾ ਨਹੀਂ ਹੈਗਾ, ਮੇਰੀ ਮਾਰਦਾ ਹੈਗਾ।
ਨਾ ਨਾ, ਹੌਲੀ ਮਾਰਾਂਗੇ, ਨਵੀਂ ਜੇ ਤਾਂ ਹੌਲੀ।
ਨਾਲੇ ਪੁਰਾਣੀਆਂ ਰੋਟੀਆਂ ਦੀ।
ਚਾਰ ਪੰਜ ਲਾਉਣੀਆਂ ਨੇ ਮੈਂ ਨਾ। ਚਾਰ ਲਾ ਦੇ, ਚਾਰ ਲਾ ਦੇ।
ਨਵੀਆਂ ਰੋਟੀਆਂ ਵੀ ਦਿੰਦੀਆਂ ਨਹੀਂ ਹੈਗੀਆਂ, ਪੁਰਾਣੀਆਂ ਹੀ ਦਿੰਦੀਆਂ ਨੇ, ਦੇਖ ਲਓ।
ਮੈਂ
ਤਿੰਨ ਤਿੰਨ ਤੂੰ ਲਾ ਦੇ। ਬਸ ਇੱਕ ਹੀ ਲਾ ਦੂੰ, ਇੱਕ ਹੀ ਲਾ ਦੂੰ। ਚੱਲ। ਚਾਰ ਲਾਉਣੀਆਂ ਨੇ।
ਹਾਂ।
ਮੈਂ ਕਿੰਨੀਆਂ ਲਾਉਣੀਆਂ?
ਤਿੰਨ।
ਮਾਰ ਦੱਬ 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 ਮਾਰ, ਮੇਰੇ ਜ਼ੋਰ ਨਾਲ ਮਾਰੀ ਤੇ।
ਕਰ ਸਕਦੇ ਆਪਾਂ। ਬਸ ਹੋ ਗਿਆ। ਬਸ, ਹਾਂ। ਰੋਟੀ ਲਾ ਚਾਚੀ ਤੂੰ ਦੋ ਬਚਾ ਕੇ ਰੱਖਣੀ ਹੈ।
ਲੱਗੀ ਵੀ ਨਹੀਂ।
ਚਲੋ।
ਚਾਚਾ, ਇੱਕ ਮਿੰਟ।
ਆ ਜਾਓ।
ਇੱਕ ਰਹਿ ਮੇਰੀ, ਇੱਕ ਰਹਿ ਗਈ।
ਆਪਦੀ ਵੇਲੇ ਸੋਚ ਕੇ ਕੰਮਾਂ ਤੇ ਪਈ ਆ ਹੁਣ।
ਨਹੀਂ ਨਹੀਂ, ਪੂਰੀਆਂ ਹੋ ਗਈਆਂ ਚਾਰ।
ਰਹਿੰਦੀ ਇੱਕ, ਇੱਕੋ ਹੀ ਲਾਈ ਇਹਨਾਂ ਨੇ।
ਹੁਣ ਰਹਿ ਗਈ। ਹੁਣ ਮਾਰੇ।